ਬਿਲਕੁਲ ਜੀ ਸਾਰੀ ਦੁਨੀਆ ਅਰਦਾਸਾਂ ਕਰ ਰਹੀ ਹੈ ਬਸ ਇਹੀ ਕਹੂੰਗੀ ਕਿ ਅਰਦਾਸਾਂ ਕਰੋ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਕਹਿੰਦੇ ਹੁੰਦੇ ਆ ਕਈ ਵਾਰੀ ਜੇ ਦੁਆ ਨਾ ਕੰਮ ਕਰੇ ਤੇ ਦੁਆ ਕਰਦੀ ਹੈ ਸੋ ਸਾਰੇ ਦੁਆਵਾਂ ਕਰ ਰਹੇ ਆਪਾਂ ਦੁਨੀਆ ਭਰ ਵਿੱਚ ਜਿੱਥੇ-ਜਿੱਥੇ ਪੰਜਾਬੀ ਵੱਸਦਾ ਸਾਰੇ ਹੀ ਦੁਆਵਾਂ ਕਰ ਰਹੇ ਨੇ ਸਾਡੇ ਭਰਾ ਲਈ ਰਾਜਵੀਰ ਲਈ ਔਰ ਬਸ ਇਹੀ ਆ ਕਿ ਇੱਕ ਮਾਂ ਦਾ ਪੁੱਤ ਹੈ ਵਾਈਫ ਹੈ ਬੱਚੇ ਹੈ ਭੈਣ ਹੈ ਔਰ ਬਹੁਤ ਸਾਰੇ ਚੌਣ ਵਾਲੇ ਆ ਉਹ ਆਪਾਂ ਦੇਖ ਹੀ ਰਹੇ ਹਾਂ ਕਿੰਨਾ ਇਕੱਠ ਰੋਜ਼ ਉਹਨੂੰ ਦੇਖਣ ਆਉਂਦਾ ਔਰ ਉਹਦੇ ਲਈ ਰੋਜ਼ ਅਰਦਾਸਾਂ ਕਰਦਾ ਵਾਹਿਗੁਰੂ ਅੱਗੇ ਇਹ ਹੀ ਅਰਦਾਸ ਕਰਦੇ ਕਿ ਕਿਸੇ ਦੀ ਅਰਦਾਸ ਕਿਸੇ ਦੀ ਅਰਦਾਸ ਸੁਣ ਲਓ ਨੇੜੇ ਹੋ ਕੇ ਸੁਣ ਲਓ ਸਾਡਾ ਭਰਾ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਵਿੱਚ ਆਵੇ ਕੋਈ ਐਸਾ ਚਮਤਕਾਰ ਹੋਵੇ ਕਿਉਂਕਿ ਜੇ ਟੁੱਟੀ ਹੈ ਤੇ ਗੰਡਣ ਵਾਲਾ ਵੀ ਉਹ ਬੈਠਾ ਹੈ ਤੇਰੇ ਘਰ ਦੇਰ ਆ ਕੋਈ ਅੰਧੇਰ ਨਹੀਂ ਹੈਗਾ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡਾ ਭਰਾ ਚੜ੍ਹਦੀ ਕਲਾ ਚ ਹੋਵੇ ਰਾਜੀ ਖੁਸ਼ੀ ਹੋਵੇ ਤੰਦਰੁਸਤ ਹੋਵੇ ਔਰ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਆਵੇ ਔਰ ਸਟੇਜਾਂ ਦਾ ਸ਼ਿੰਗਾਰ ਉਸੇ ਤਰ੍ਹਾਂ ਬਣੇ ਤੈਨੂੰ ਚਾਉਣ ਵਾਲੇ ਬਹੁਤ ਨੇ ਮੇਰੇ ਵੀ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਚ ਰੱਖੇ ਤੰਦਰੁਸਤੀਆਂ ਬਖਸ਼ੇ ਇਹੀ ਦੁਆ ਕਰਦੇ ਬਸ ਜੀ ਮੈਡਮ ਨੇ ਸਾਰਾ ਕੁਝ ਦੱਸ ਹੀ ਦਿੱਤਾ ਮੈਂ ਹੁਣੇ ਦੇਖ ਕੇ ਆਇਆ ਠੀਕ ਹੈ ਅਗੇ ਨਾਲੋਂ ਥੋੜਾ ਹਾਰਡ ਕੰਮ ਕਰ ਰਿਹਾ ਤੇ ਬਟ ਉਹ ਇਸ ਤਰ੍ਹਾਂ ਲੱਗ ਰਿਹਾ ਮੈਂ ਹੁਣੇ ਕੋਲੋਂ ਆਇਆ ਇਦਾਂ ਲੱਗ ਰਿਹਾ ਜਿਦਾਂ ਹੁਣੇ ਉੱਠ ਕੇ ਗੱਲ ਕਰੇਗਾ ਭਾਜੀ ਕੀ ਹਾਲ ਹੈ ਕਿਉਂਕਿ ਜਦੋਂ ਵੀ ਮਿਲਦੇ ਆ ਇਸ ਤਰ੍ਹਾਂ ਵੀ ਜਦੋਂ ਹੁਣੇ ਕਹੇਗਾ ਭਾਜੀ ਬੈਠੋ ਮੈਂ ਮੀਨ ਆਰਮਨ ਵਟ ਟੂ ਸੇ ਬਟ ਮੈਂ ਇਹ ਅਰਦਾਸ ਕਰੂੰਗਾ ਕਿ ਆਪਾਂ ਸਾਰੇ ਰਲ ਕੇ ਹੋਰ ਵੱਧ ਤੋਂ ਵੱਧ ਇੱਡਾ ਹਸਮੁਖ ਸਾਡਾ ਭਰਾ ਕਦੇ ਕਿਸੇ ਨਾਲ ਕੋਈ ਵੈਰ ਨਹੀਂ ਵਿਰੋਧ ਨਹੀਂ ਕਦੇ ਕੰਟਰੋਵਰਸੀ ਨਹੀਂ ਕਦੇ ਕਿਸੇ ਦੀ ਉਹ ਹਮੇਸ਼ਾ ਜੀ ਵੀ ਹਮੇਸ਼ਾ ਹਰੇਕ ਨੂੰ ਹਰ ਬੰਦੇ ਨੂੰ ਪਿਆਰ ਕਰਨ ਵਾਲਾ ਹਰ ਬੰਦੇ ਦੀ ਇੱਜ਼ਤ ਰਿਸਪੈਕਟ ਕਰਨ ਵਾਲਾ ਬਸ ਇਹੀ ਅਰਦਾਸ ਕਰਦੇ ਬਸ ਇਹੀ ਅਰਦਾਸ ਕਰਾਂਗੇ ਆਪਾਂ ਮਿਹਰ ਕਰੇ ਰੀਆ ਦਾ ਬਹੁਤ ਥੈਂਕਸ ਆਪਲੀਜ਼ ਉਹਦੇ ਲਈ ਜਿੰਨੀਆਂ ਹੋ ਸਕਦੀਆਂ ਦੁਆਵਾਂ ਦੀਆਂ ਨਿਊਜ਼ਾਂ ਲਾਓ ਮਾੜੀ ਕੋਈ ਖਬਰ ਨਾ ਲਾਓ ਇਹਨਾਂ ਤੋਂ ਥੋੜਾ ਜਿਹਾ ਪਲੀਜ਼ ਥੋੜਾ ਜਿਹਾ ਬਹੁਤ ਧੰਨਵਾਦ ਤੁਹਾਡੇ ਮਾਧਿਅਮ ਰਾਹੀਂ ਹਰ ਚੀਜ਼ ਪਹੁੰਚਦੀ ਹੈ ਦੁਨੀਆ ਤੱਕ ਪਰ ਜਿੰਨਾ ਹੋ ਸਕਦਾ ਚੰਗੀਆਂ ਨਿਊਜ਼ਾਂ ਚੰਗੀਆਂ ਨਿਊਜ਼ਾਂ ਬਣਾਓ ਪਲੀਜ਼ ਔਰ ਸਾਰਿਆਂ ਨੂੰ ਤੁਸੀਂ ਸਾਰੇ ਦੇਖ ਰਹੇ ਹੋ ਤੁਹਾਨੂੰ ਅਸੀਂ ਪਹਿਲਾਂ ਵੀ ਆਏ ਸੀ ਤੁਸੀਂ ਦੇਖ ਰਹੇ ਹੋ ਅਸੀਂ ਤੁਹਾਨੂੰ ਵੀ ਤੁਸੀਂ ਵੀ ਦਿਨ ਰਾਤ ਇੱਥੇ ਰਹਿੰਦੇ ਹੋ ਤੁਹਾਡੀ ਵੀ ਉਨੀ ਮਿਹਨਤ ਹੈ ਔਰ ਤੁਸੀਂ ਵੀ ਅਰਦਾਸ ਕਰੋ ਵਾਸੀ ਤਾਂ ਸਾਰੇ ਕਰ ਰਹੇ ਆਂ ਆਪਾਂ ਸਾਰੇ ਅਰਦਾਸਾਂ ਕਰ ਰਹੇ ਆਂ ਮਾਲਕ ਪਤਾ ਨਹੀਂ ਕਿਹਦੀ ਅਰਦਾਸ ਸੁਣ ਲਵੇ ਸੁਣ ਲਵੇ ਤੇ ਇਹ ਚਮਤਕਾਰ ਹੋ ਜਾਵੇ ਔਰ ਬਾਬਾ ਮਿਹਰ ਕਰੇ ਤੇ ਬਸ ਇਹੀ ਕਹਿ ਸਕਦੇ ਆਂ ਭਰਾ ਸਾਡਾ ਰਾਜੀ ਹੋ ਕੇ ਆਪਣੇ ਪਰਿਵਾਰ ਚ ਜਾਵੇ